ਪਹਿਲੀ ਗੱਲ ਤਾਂ ਮੈਂ ਦੁਹਰਾਉਣਾ ਇਸ ਕਰਕੇ ਵੀ ਤੁਸੀਂ ਉਹਦੇ ਨਾਲ ਰਹੇ ਆ, ਠੀਕ ਆ, ਮੈਂ ਨਹੀਂ ਉਹਦੇ ਨਾਲ ਰਿਹਾ। ਸਭ ਤੋਂ ਪਹਿਲਾਂ ਚਮਕੀਲਾ ਮੇਰੇ ਕੋਲ ਰਿਹਾ ਆਣ ਕੇ ਉੱਨੀ ਸੌ ਅਠੱਤਰ ਤੋਂ ਲੱਗ ਕੇ ਉੱਨੀ ਸੌ ਚੁਰਾਸੀ ਤੱਕ ਮੇਰੇ ਕਮਰੇ 'ਚ ਮੇਰੇ ਨਾਲ, ਜਿੱਥੇ ਮੈਂ ਪੈਂਦਾ ਸੀ ਉਹ ਉੱਥੇ ਪੈਂਦਾ ਸੀ, ਜਿੱਥੇ ਮੈਂ ਸੌਂਦਾ ਸੀ ਉਹ ਮੇਰੇ ਨਾਲ ਸੌਂਦਾ ਸੀ। ਉਸ ਤੋਂ ਬਾਵਜੂਦ ਮੈਂ ਸੁਰਿੰਦਰ ਛਿੰਦਾ ਜੀ ਦਾ ਸ਼ਾਗਿਰਦ ਬਕਾਇਦਾ ਪਾਇਆ ਉਹਨੂੰ। ਛਿੰਦਾ ਜੀ ਨੇ ਇੱਕ ਗੱਲ ਕਹੀ ਉਹਨੂੰ ਬਈ ਧਨੀ ਰਾਮ, ਵੀ ਇਸ ਬੰਦੇ ਦਾ ਖਹਿੜਾ ਨਾ ਛੱਡੀਂ, ਇਹ ਬੰਦਾ ਕਾਬਲ ਆ। ਉਹ ਮੇਰੇ ਕੋਲ ਰਹਿਣਾ ਸ਼ੁਰੂ ਹੋ ਗਿਆ। ਜਦੋਂ ਕਿ A to Z Surinder Chhinda ਜੀ ਦੇ ਸ਼ਾਗਿਰਦ ਤੋਂ ਬਾਅਦ ਬੜੀ ਲੰਮੀ ਸਟੋਰੀ ਆ। ਸੁਰਿੰਦਰ ਛਿੰਦਾ ਜੀ ਨੇ ਸੋਨੀਆ ਨਾਲ ਉਹ ਸੈੱਟ ਤੋੜ ਕੇ ਉਹ ਕੈਨੇਡਾ ਚਲੇ ਗਏ। ਉਹ ਤੋਂ ਬਾਅਦ ਸੁਰਿੰਦਰ ਸੋਨੀਆ ਜੀ ਦੇ ਨਾਲ ਮੈਂ ਉਹਨਾਂ ਦਾ ਗਰੁੱਪ ਬਣਾਤਾ। ਜਦੋਂ ਕਿ ਸੁਰਿੰਦਰ ਸੋਨੀਆ ਦੇ ਘਰ ਵਾਲੇ ਦੇ ਨਾਲ ਮੈਂ ਕਮਿਟਮੈਂਟ ਕਰਕੇ, ਕਹਿੰਦਾ ਯਾਰ ਕੀ ਗਾਊਗਾ, ਅੰਬਲੀਆਂ ਵਰਗਾ ਸਰੀਰ ਆ, ਕੋਈ ਚਿਹਰਾ ਨਹੀਂ, ਕੋਈ ਲਹਿਣਾ ਨਹੀਂ। ਮੈਂ ਕਿਹਾ ਤੂੰ ਮੇਰੇ ਤੇ ਯਕੀਨ ਰੱਖ ਕਸ਼ਮੀਰੀ ਲਾਲ, ਸੁਰਿੰਦਰ ਸੋਨੀਆ ਦੇ ਘਰ ਵਾਲੇ ਨੂੰ ਕਿਹਾ ਵੀ ਮੈਂ ਕਿਸੇ ਦਿਨ ਨੂੰ ਇਹ ਸੁਪਰ ਹਿੱਟ ਕਰ ਲੈਣਾ ਇਹਨੂੰ। ਜਦੋਂ ਮੈਨੂੰ ਪਤਾ ਲੱਗਾ ਵੀ ਇਹ ਗੀਤ ਲਿਖਦਾ, ਇਹਦਾ ਗੀਤ ਵੀ ਸੁਰਿੰਦਰ ਛਿੰਦਾ ਜੀ ਨੂੰ ਕਹਿ ਕੇ ਰਿਕਾਰਡ ਕਰਾਤਾ ਮੈਂ, ਡਿੱਗੀ ਤਿਲਕ ਕੇ ਛੜੇ ਜੇਠ ਨੇ ਚੱਕੀ। ਉਸ ਤੋਂ ਬਾਵਜੂਦ ਜੋ ਉਹਨੇ ਮੈਟਰ ਲਿਖਿਆ ਮੈਨੂੰ ਸੁਣਾਇਆ। ਸੁਰਿੰਦਰ ਸੋਨੀਆ ਜੀ ਦੇ ਨਾਲ ਗਰੁੱਪ ਬਣਾ ਕੇ, ਤਿਆਰੀ ਕਰਾ ਕੇ, ਸਭ ਕੁਝ ਕਰਕੇ ਅਸੀਂ ਦਿੱਲੀ ਐਚ ਐਮ ਬੀ ਕੰਪਨੀ 'ਚ ਗਏ। ਉਹਨਾਂ ਨੇ, ਜ਼ਹੀਰ ਰਹਿਮਤ ਨੇ ਚਮਕੀਲਾ ਜੀ ਨੂੰ ਇਨਕਾਰ ਦਿੱਤਾ। ਉਹਨਾਂ ਨੇ ਕਿਹਾ ਵੀ ਸੁਰਿੰਦਰ ਸੋਨੀਆ ਸੁਰਿੰਦਰ ਛਿੰਦਾ ਜੀ ਦੇ ਨਾਲ ਹਿੱਟ ਆ, ਇਹ ਨਇਆ ਲੜਕਾ ਆ, ਇਹਦੇ ਲਈ ਕੋਈ ਨਇਆ ਪਲਾਨ ਬਣਾਏਂਗੇ ਤਾਂ ਵੀ ਇਸਕੀ ਰਿਕਾਰਡਿੰਗ ਕरेंगे। ਮੈਂ ਜ਼ਹੀਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਜ਼ਹੀਰ ਸਾਹਿਬ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਡਿੱਗੀ ਦਿਲ ਕੇ ਰਿਕਾਰਡ ਆ ਸੁਰਿੰਦਰ ਛਿੰਦਾ ਜੀ ਨੇ ਤੇ ਸੁਰਿੰਦਰ ਸੋਨੀਆ ਨੇ ਗਾਇਆ, ਇਹਦੀ ਡਿਟੇਲ ਦਵੋ, ਕਿੰਨਾ ਵਿਕਿਆ? ਉਹ ਕਹਿੰਦਾ ਘੱਟੋ ਘੱਟ ਡੇਢ ਲੱਖ ਰਿਕਾਰਡ ਚਮਕੀਲੇ ਦਾ ਸੁਰਿੰਦਰ ਸੋਨੀਆ ਦੇ ਨਾਲ ਲਿਖਿਆ ਹੋਇਆ ਜਿਹੜਾ ਗੀਤ ਸੀ ਉਹ ਵਿਕਿਆ। ਮੈਂ ਕਿਹਾ ਜੀ ਜਦੋਂ ਡੇਢ ਲੱਖ ਉਹਦਾ ਲਿਖਿਆ ਵਿਕ ਸਕਦਾ, ਤੁਸੀਂ ਇਹਨੂੰ ਸੁਣੋ ਤਾਂ ਸਹੀ, ਸੁਣ ਕੇ ਇਹਨੂੰ ਡੇਟ ਦਵੋ ਚਾਹੇ ਨਾ ਦਵੋ, ਜੇ ਤੁਹਾਡੇ ਪਸੰਦ ਆ ਗਿਆ ਡੇਟ ਦੇ ਦਿਓ। ਇੰਨੀ ਗੱਲ ਮਹਾਨ ਮਿਊਜ਼ਿਕ ਡਾਇਰੈਕਟਰ ਚਰਨਜੀਤ ਅਹੂਜਾ ਜੀ ਨੇ ਇਹ ਗੱਲ ਕਹੀ ਜ਼ਹੀਰ ਰਹਿਮਤ ਨੂੰ ਵੀ ਐਦਾਂ ਜੀ ਸਰ ਸੁਣ ਕੇ ਦੇਖੋ। ਜਦੋਂ ਉਹ ਉਹ ਕਹਿੰਦੇ ਚਲੋ ਠੀਕ ਆ। ਹਾਰਮੋਨੀਅਮ ਇੱਦਾਂ ਟੇਬਲ ਤੇ ਪਿਆ ਸੀ, ਤਬਲਾ ਵਜਾਉਂਦੇ ਸੀ ਯੂਸਫ ਖਾਨ ਜੀ। ਯੂਸਫ ਖਾਨ ਕਾ ਯੂਸਫ ਸਾਹਿਬ ਕਹਿੰਦੇ ਟਿੱਕੀ, ਮੈਂ ਕਿਹਾ ਹਾਂਜੀ ਉਸਤਾਦ ਜੀ। ਕਹਿੰਦੇ ਲਾਓ ਤਬਲਾ ਉਠਾ ਕੇ ਲਾਓ। ਮੈਂ ਤਬਲਾ ਹਾਰਮੋਨੀਅਮ ਦੇ ਬਰਾਬਰ ਰੱਖਤਾ। ਉਹ ਬੈਠ ਕੇ ਹਾਂਜੀ ਸੁਣਾਓ। ਚਮਕੀਲਾ ਮੈਨੂੰ ਕਹਿੰਦਾ ਕੀ ਸੁਣਾਵਾਂ ਪਹਿਲਾਂ?
ਮੈਂ ਕਿਹਾ ਗੀਤ ਸੁਣਾਉਣਾ, ਸੰਤਾਂ ਨੇ ਪਾਈ ਫੇਰੀ ਰਹੇ ਵਸਦੀ ਨਗਰੀ ਤੇਰੀ। ਉਹਦੇ ਵਿੱਚ ਇੱਕ ਡਾਇਲਾਗ ਮੈਂ ਹੀ ਕੀਤਾ ਸੀ। ਮੈਂ ਕਾਮਰੇਟਾਂ ਦੀ ਸਟੇਜ ਤੇ ਬੋਲਦਾ ਹੁੰਦਾ ਸੀ, ਔਲਖ ਨਿਰੰਜਣ ਲਿਆ ਬੀਬੀ ਆਟਾ ਖੋਲ ਕੇ ਝਾਟਾ ਭਰ ਦੇ ਵਾਟਾ ਰਹਿਣਾ ਨਹੀਂ ਘਾਟਾ। ਉਹ ਕਹਿੰਦੀ, ਬਾਬਾ ਜੀ, ਘਰ ਦੇ ਵਿੱਚ ਤਾਂ ਸੁਆਹ ਵੀ ਹੈ ਨਹੀਂ। ਉਹ ਕਹਿੰਦਾ, ਫਿਰ ਤੂੰ ਇੱਥੇ ਕੀ ਕਰਦੀ ਹੈ ਚੰਦ ਸੰਤਾਂ ਦੇ ਨਾਲ? ਸੰਤਾਂ ਨੇ ਪਾਈ ਫੇਰੀ ਰਹੇ ਵਸਦੀ ਨਗਰੀ ਤੇਰੀ। ਇਹ ਰਿਕਾਰਡ ਗੀਤ ਸੁਣ ਕੇ ਜ਼ਹੀਰ ਰਹਿਮਤ ਭਾਵੁਕ ਹੋ ਗਿਆ, ਕਹਿੰਦਾ ਇਨਕੋ ਡੇਟ ਦੇ ਦਿਓ। ਉਹਨਾਂ ਨੇ ਸਾਨੂੰ ਡੇਟ ਦਿੱਤੀ। ਉਸ ਤੋਂ ਬਾਅਦ ਅੱਠਾਂ ਦਿਨਾਂ ਬਾਅਦ ਅਸੀਂ ਫੇਰ ਦਿੱਲੀ ਗਏ। ਸੁਰਿੰਦਰ ਸੋਨੀਆ ਉਹਦੇ ਘਰ ਵਾਲਾ, ਮੈਂ, ਚਮਕੀਲਾ ਤੇ ਦੀਪਾ ਤੂੰਬੀ ਵਾਲਾ। ਜਦੋਂ ਉੱਥੇ ਗਏ, ਉੱਥੇ ਜਾ ਕੇ ਸ਼ਾਮ ਨੂੰ ਜਾਂਦਾ ਚਮਕੀਲਾ ਬਿਮਾਰ ਹੋ ਗਿਆ। ਚਰਨਜੀਤ ਅਹੂਜਾ ਨੇ ਸੁਣਿਆ ਕਿ ਮੈਂ ਇਹ ਬਿਮਾਰ ਆ। ਚਰਨਜੀਤ ਦੇ ਕੋਲ ਸਕੂਟਰ ਹੁੰਦਾ ਸੀ ਲੰਬਰੇਟਾ, ਉਹਦੇ ਪਿੱਛੇ ਬਿਠਾ ਲਿਆ, ਡਾਕਟਰ ਕੋਲ ਗਿਆ। ਸੱਠ ਰੁਪਏ ਡਾਕਟਰ ਨੇ ਫੀਸ ਲਈ ਤੇ ਪੰਦਰਾਂ ਰੁਪਏ ਦੀ ਦਵਾਈ ਆਈ ਕੀ ਬਨਕਸ਼ਾ। ਫਿਰ ਅਸੀਂ ਹੋਟਲ ਦੇ ਵਿੱਚ ਸਟੋਪ ਲੈ ਕੇ ਬਨਕਸ਼ਾ ਦੀ ਭਾਫ ਦਿੱਤੀ, ਬਨਕਸ਼ਾ ਪਲਾਈਆਂ। ਦੂਜੇ ਦਿਨ ਦਸ ਵਜੇ ਰਿਕਾਰਡਿੰਗ ਸੀ। ਜਦੋਂ ਗਏ ਤੇ ਗੀਤ ਤਿੰਨ ਹੋ ਗਏ। ਜਿਹੜਾ ਚੌਥਾ ਗੀਤ ਹੋਇਆ, ਬੁੱਢੜਾ ਨਾ ਜਾਣੀ ਪੱਟ ਦਊਂ ਚੁਗਾਠ ਨੀ, ਉਹਦੇ ਵਿੱਚ ਕੋਈ ਵੀ ਸਰੋਤਾ ਇਹ ਸੁਣ ਕੇ ਦੱਸੂਗਾ ਵੀ ਚਮਕੀਲੇ ਨੂੰ ਨਜ਼ਲਾ ਸੀਗਾ। ਜਦੋਂ ਉੱਥੋਂ ਆਏ ਅਸੀਂ ਵਾਪਸ ਦਿੱਲੀਓਂ ਤੇ ਇੱਥੇ ਆਣ ਕੇ ਸਾਡੇ ਅਹ, ਪਾਰਟੀ ਮੰਗਣ ਲੱਗ ਪਏ ਵੀ ਚਮਕੀਲੇ ਦੇ ਰਿਕਾਰਡ ਹੋ ਗਏ ਆ। ਅਸੀਂ ਕੀ ਕੀਤਾ, ਕੋਈ ਗੱਲ ਨਹੀਂ, ਪਾਰਟੀ ਕਰ ਦਾਂਗੇ ਵੀ ਜਿੱਦਣ ਰਿਕਾਰਡ ਹੋਇਆ ਉਦਣ ਮੀਟ ਸ਼ੀਟ ਬਣਾਵਾਂਗੇ, ਦਵਾਂਗੇ ਪਾਰਟੀ। ਉਸ ਤੋਂ ਬਾਵਜੂਦ ਵੀ ਡੇਢ ਮਹੀਨੇ ਬਾਅਦ ਰਿਕਾਰਡ ਆ ਗਿਆ। ਜਦੋਂ ਰਿਕਾਰਡ ਆਇਆ ਤੇ ਉਹ ਰਿਕਾਰਡ ਨੇ ਪਾਤੀ ਬਿਪਤਾ ਵਿੱਚ ਕਲਾਕਾਰਾਂ ਨੂੰ ਤੇ ਵਿੱਚ ਲੋਕਾਂ ਨੂੰ, ਖਾਸ ਕਰਕੇ ਜਿਹੜੇ ਸਪੀਕਰ ਵਜਾਉਂਦੇ ਸੀ। ਲੋਕਾਂ ਦੀ ਫਰਮਾਇਸ਼ ਇਹ ਹੁੰਦੀ ਸੀ ਵੀ ਸਾਡੇ ਖਾੜੇ ਤੇ ਜੇ ਤੂੰ ਸਪੀਕਰ ਲੈ ਕੇ ਆਣਾ ਵੀ ਚਮਕੀਲੇ ਦਾ ਰਿਕਾਰਡ ਜ਼ਰੂਰ ਹੋਣਾ ਚਾਹੀਦਾ ਆ। ਟਕੂਏ ਤੇ ਟਕੂਆ ਖੜ ਕੇ, ਭਾਬੀ ਇਹ ਭੈਣ ਤੇਰੀ ਨਾਲ ਦਿਓਰ ਤੇਰਾ ਕਦੋਂ ਖੇਡੂ ਭੰਗੜਾ ਨੀ, ਸੰਤਾਂ ਨੇ ਪਾਈ ਫੇਰੀ ਰਹੇ ਵਸਦੀ ਨਗਰੀ ਤੇਰੀ, ਬੁੱਢੜਾ ਨਾ ਜਾਣੀ ਪੱਟ ਦਊਂ ਚੁਗਾਠ ਨੀ। ਜਦੋਂ ਇਹ ਗੀਤ ਆਇਆ, ਰਿਕਾਰਡ ਆਇਆ, ਤੇ ਅਸੀਂ ਆਪਣੇ ਦਫ਼ਤਰ ਦੇ ਵਿੱਚ ਸਪੀਕਰ ਰੱਖ ਕੇ, ਰਿਕਾਰਡ ਲਾ ਕੇ, ਮੀਟ ਮੂਟ ਬਣਾਇਆ, ਪਾਰਟੀ ਦੇ ਰਹੇ ਹਾਂ, ਦਾਰੂ ਪੀ ਰਹੇ ਹਾਂ। ਸਾਹਮਣੇ ਇੱਕ ਫਰੂਟਾਂ ਦੀ ਦੁਕਾਨ ਸੀ, ਉੱਥੇ ਇੱਕ ਪਾਪਾ ਸੀ ਜੱਗੀ ਪ੍ਰਧਾਨ ਉਹਨੂੰ ਕਹਿੰਦੇ ਸੀ ਫਰੂਟਾਂ ਵਾਲੀ ਦੁਕਾਨਾਂ ਦਾ। ਉਹ ਕਹਿੰਦੇ ਵੀ ਸਪੀਕਰ ਅੰਦਰ ਨੂੰ ਕਰਕੇ ਰੱਖੋ ਵੀ ਸਾਡੇ ਗਾਹਕ ਖਰਾਬ ਹੁੰਦੇ ਆ। ਮੈਂ ਸਪੀਕਰ ਅੰਦਰ ਨੂੰ ਕਰਤਾ, ਚਮਕੀਲੇ ਨੇ ਫਿਰ ਬਾਹਰ ਨੂੰ ਕਰਤਾ। ਉਹ ਜੀ ਤੂੰ ਤੋਂ ਮੈਂ ਮੈਂ ਗਾਲਾਂ ਕੱਢਣ ਲੱਗ ਪਿਆ, ਅਸੀਂ ਵੀ ਬੋਲ ਪਏ। ਫਿਰ ਉਹ ਵੀ ਲੜਾਈ, ਉਹਨਾਂ ਨੇ ਸਾਡੇ ਤੇ ਪਰਚਾ ਕਰਾਤਾ ਮੇਰੇ ਤੇ ਚਮਕੀਲੇ ਤੇ। ਮੈਨੂੰ ਤਾਂ ਚਮਕੀਲੇ ਨੂੰ ਤਰੀਕ ਤੇ ਜਾਣਾ ਪੈ ਗਿਆ। ਮੈਂ ਤੇ ਚਮਕੀਲਾ ਦੋਏ ਜਣੇ ਜਦੋਂ ਅਸੀਂ ਪੇਸ਼ੀ ਹੋਈ ਸਾਡੀ ਜੱਜ ਦੇ ਸਾਹਮਣੇ, ਜੱਜ ਕਹਿੰਦਾ, ਹਾਂ ਵੀ ਕੀ ਹਿੰਸਾ ਕੀਤੀ ਸੀ? ਮੈਂ ਜੱਜ ਦੀ ਸ਼ਕਲ ਦੇਖੀ ਵੀ ਇਹ ਵੀ ਆ ਧਰਮਿਆਂ ਚੋਂ ਹੀ ਲੱਗਦਾ।
ਕਿਉਂਕਿ ਜਦੋਂ ਮੇਰੀ ਬ- ਅਹ ਜਾਤ ਸੈਣੀ ਆ, ਮੈਂ ਉਹਨੂੰ ਖੁਦ ਕਿਹਾ ਜੀ ਅਸੀਂ ਆ ਧਰਮੀ ਬੰਦੇ ਆ ਸਰ, ਵੀ ਸਾਡਾ ਇਹ ਮੁੰਡਾ ਚਮਾਰਾਂ ਦਾ ਹੀ ਮੁੰਡਾ ਆ, ਮੈਂ ਪੰਜਾਬੀ ਚ ਕਹਿਣਾ ਤੇ ਮੈਂ ਵੀ ਚਮਾਰ ਆ, ਤੇ ਇਹਦਾ ਰਿਕਾਰਡ ਆਇਆ ਐਚ ਐਮ ਬੀ ਕੰਪਨੀ 'ਚ ਉਹਦੀ ਖੁਸ਼ੀ ਦੇ ਵਿੱਚ, ਤੇ ਇਹ ਰਿਕਾਰਡ ਆਇਆ ਸੀ, ਇਹਨਾਂ ਨੇ ਸਾਡੇ ਤੇ ਹਮਲਾ ਕੀਤਾ ਜੀ, ਅਸੀਂ ਵੀ ਕਰਤਾ। ਕਹਿੰਦੇ ਮੁੜ ਕੇ ਤੇ ਨਹੀਂ ਇੱਦਾਂ ਦੀ ਹਿੰਸਾ ਕਰੋਗੇ? ਕਹਿੰਦੇ ਨਹੀਂ। ਕਹਿੰਦਾ ਇੱਕ ਦੂਜੇ ਦੇ ਕੰਨ ਫੜੋ। ਇੱਕ ਦੂਜੇ ਦੇ ਕੰਨ ਫੜੇ, ਸਾਡੀਆਂ ਗਿਆਰਾਂ ਗਿਆਰਾਂ ਬੈਠਕਾਂ ਕਢਾਈਆਂ ਮੇਰੀਆਂ ਤੇ ਚਮਕੀਲੇ ਦੀਆਂ। ਕਹਿੰਦਾ ਜਾਓ, ਮੁੜ ਕੇ ਇਦਾਂ ਦਾ ਕੰਮ ਨਹੀਂ ਕੋਈ ਵੀ ਕਰਨਾ। ਠੀਕ ਆ ਜੀ, ਮੈਂ ਕਿਹਾ। ਮੁੜ ਕੇ ਇੱਥੇ ਆ ਗਏ, ਚੱਲਦਾ ਰਿਹਾ ਸਾਡਾ ਪ੍ਰੋਗਰਾਮ, ਚੱਲਦਾ ਰਿਹਾ, ਚੱਲਦਾ ਰਿਹਾ। ਅਖੀਰ ਸੁਰਿੰਦਰ ਸੋਨੀਆ ਦੇ ਘਰ ਵਾਲਾ ਡੇਢ ਸੌ ਰੁਪਇਆ ਦਿੰਦਾ ਸੀ ਚਮਕੀਲੇ ਨੂੰ, ਜਦੋਂ ਕਿ ਗੀਤ ਚਮਕੀਲੇ ਨੇ ਲਿਖਣੇ, ਕੰਪੋਜੀਸ਼ਨ ਮੈਂ ਤੇ ਚਮਕੀਲੇ ਨੇ ਬਣਾਉਣੀ, ਜਾ ਕੇ ਸੋਨੀਆ ਨੂੰ ਤਿਆਰ ਅਸੀਂ ਕਰਾਉਣੇ, ਫਿਰ ਡੇਢ ਸੌ ਰੁਪਇਆ। ਮੇਰੀ ਉਦੋਂ ਪੇਮੈਂਟ ਹੁੰਦੀ ਸੀ ਪੈਂਤੀ ਸੌ ਪੈਂਤੀ ਰੁਪਏ, ਮੈਨੂੰ ਪੈਂਤੀ ਰੁਪਏ ਢੋਲਕ ਵਜਾਉਣ ਦੇ ਮਿਲਦੇ ਸੀ। ਉਸ ਤੋਂ ਬਾਵਜੂਦ ਜਦੋਂ ਮਾੜੀ ਜਿਹੀ ਗੜਬੜ ਹੋਈ, ਸੋਨੀਆ ਦੇ ਘਰ ਵਾਲੇ ਨੇ ਜੈਪੁਰ ਦਾ ਪ੍ਰੋਗਰਾਮ ਬੁੱਕ ਕਰ ਲਿਆ ਵਿਸ਼ਵਕਰਮਾ ਡੇ ਦਾ। ਉਹ ਦੋ ਪ੍ਰੋਗਰਾਮ ਕਰ ਰਿਹਾ ਸੀ ਕਿ ਵੀ ਬਾਹਰਲੀ ਸਟੇਟ ਹੈ ਰਾਜਸਥਾਨ ਦੀ, ਵੀ ਅਸੀਂ ਤਾਂ ਪੈਂਤੀ ਰੁਪਏ ਲੈਣ ਵਾਲਾ ਸੱਤਰ ਰੁਪਏ ਲਊਗਾ, ਡੇਢ ਸੌ ਲੈਣ ਵਾਲਾ ਤਿੰਨ ਸੌ ਲਊਗਾ, ਪੰਜਾਹ ਰੁਪਏ ਲੈਣ ਵਾਲਾ ਸੌ ਰੁਪਏ ਲਊਗਾ। ਉਹ ਕਹਿੰਦਾ ਸਾਨੂੰ ਨਹੀਂ ਇਹ ਗੱਲ ਪੁੱਗਦੀ। ਅਸੀਂ ਕਿਹਾ ਜੀ ਫਿਰ ਅਸੀਂ ਜਾਣਾ ਨਹੀਂ ਪ੍ਰੋਗਰਾਮ ਤੇ। ਅਸੀਂ ਚਾਰ ਜਣੇ ਜਿਹੜੇ ਬੰਦੇ ਸੀ, ਅਸੀਂ ਮੁੱਕਰ ਗਏ। ਉਹ ਲੈ ਗਿਆ ਇੱਕ ਗਾਉਣ ਵਾਲਾ ਅਜੈਬ ਰਾਏ ਤੇ ਉਹਦੇ ਘਰ ਵਾਲੀ ਨੂੰ, ਉਹਨੂੰ ਚਮਕੀਲਾ ਬਣਾਤਾ। ਉਦੋਂ ਲੋਕਾਂ ਨੇ ਰਿਕਾਰਡ ਤੇ ਫੋਟੋ ਦਾ ਕੋਈ ਖਾਸ ਆਈ ਨਹੀਂ ਸੀ ਤੇ ਉਹ ਲੋਕੀ ਘੱਟ ਜਾਣਦੇ ਸੀ। ਉਹ ਫਿਰ ਉਹ ਪ੍ਰੋਗਰਾਮ ਕਰਨ ਚਲੇ ਗਿਆ। ਅਸੀਂ ਇੱਥੋਂ ਦਫ਼ਤਰ ਦੇ ਵਿੱਚੋਂ ਆਪਣਾ ਸਮਾਨ ਚੱਕਿਆ ਕਸ਼ਮੀਰੀ ਲਾਲ ਦਾ, ਚੱਕਿਆ ਦੁਗਰੀ ਨਹਿਰ 'ਚ ਰੋੜ ਦਿੱਤਾ।
ਖੁੱਲਾ ਕਰ ਲਓ, ਖੁੱਲਾ ਕਰ ਲਓ, ਖੁੱਲਾ ਕਰ ਲਓ।
ਦੁਗਰੀ ਨਹਿਰ 'ਚ ਰੋੜ ਦਿੱਤਾ। ਉਸ ਤੋਂ ਬਾਅਦ ਸੋਨੀਆ ਦਾ ਜਦੋਂ ਅਸੀਂ ਸਮਾਨ ਰੋੜਿਆ, ਦੂਜੇ ਤੀਜੇ ਦਿਨ ਕਸ਼ਮੀਰੀ ਲਾਲ ਨੇ ਆਣ ਕੇ ਦਫ਼ਤਰ ਖੋਲ੍ਹਿਆ। ਜਦੋਂ ਤਾਂ ਨੂੰ ਸ਼ਟਰ ਚੱਕਿਆ ਤੇ ਅੰਦਰ ਮਹਾਰਾਜ ਦੀ ਦੇਹ ਅਸੀਂ ਸਧਾਰਨ ਪਾਠ ਖਲਾਤਾ ਸੀਗਾ ਅੱਠ ਦਿਨ ਦੇ ਲਈ। ਉਹ ਜਦੋਂ ਦੇਖਿਆ ਉਹਨੇ ਮਹਾਰਾਜ ਦੀ ਦੇਹ, ਉਹਨੇ ਚੱਕ ਕੇ ਰਿਪੋਰਟ ਕਰਾਈ, ਸਾਨੂੰ ਅੰਦਰ ਕਰਾਤਾ, ਮੈਨੂੰ ਤਾਂ ਚਮਕੀਲੇ ਨੂੰ। ਜਿਹਦੀ ਬਿਲਡਿੰਗ ਸੀ ਡਾਕਟਰ ਵੈਦ ਗੁਰਬਚਨ ਸਿੰਘ ਮੋਗੇ ਵਾਲਾ, ਉਹਦਾ ਮੁੰਡਾ ਸੀਗਾ ਤਰਸੇਮ, ਉਹ ਬੜਾ ਚਮਕੀਲੇ ਦਾ ਯਾਰ ਦੋਸਤ ਸੀ, ਸਾਡੇ ਨਾਲ ਖਾਂਦਾ ਪੀਂਦਾ ਸੀ, ਹਫ਼ਤੇ 'ਚ ਦੋ ਵਾਰੀ ਆਉਂਦਾ ਸੀ, ਬੁੱਧਵਾਰ ਤੇ ਸ਼ਨੀਵਾਰ। ਉਹਨੂੰ ਪਤਾ ਲੱਗਾ, ਉਹ ਆਪਣੀ ਜੀਪ ਲੈ ਕੇ ਆਇਆ ਵੀ ਟਿੱਕੀ ਦਾ ਚਮਕੀਲਾ ਅੰਦਰ ਕੀਤੇ ਹੋਇਆ। ਉਹ ਸਿੱਧਾ ਹੀ ਥਾਣੇ ਆ ਗਿਆ ਬੱਸ ਅੱਡੇ ਦੇ ਵਿੱਚ। ਉਹ ਏਐਸਆਈ ਨੂੰ ਪੁੱਛਦਾ ਵੀ ਇਹਨਾਂ ਨੂੰ ਕਿਵੇਂ ਲਿਆਏ ਆ? ਕਹਿੰਦਾ ਇਹਨਾਂ ਨੇ ਮਕਾਨ ਤੇ ਕਬਜ਼ਾ ਕੀਤਾ। ਮਕਾਨ ਤੇ। ਉਹ ਕਹਿੰਦਾ ਬਿਲਡਿੰਗ ਮੇਰੀ ਆ, ਇਹ ਕੌਣ ਹੁੰਦੇ ਕਬਜ਼ਾ ਕਰਨ ਵਾਲੇ? ਬਿਲਡਿੰਗ ਮੇਰੀ ਆ ਤੇ ਕਬਜ਼ਾ ਕੌਣ ਕੀਤਾ? ਇਹ ਦਫ਼ਤਰ ਅਸੀਂ ਦਿੱਤਾ ਅਮਰ ਸਿੰਘ ਚਮਕੀਲੇ ਨੂੰ, ਕਸ਼ਮੀਰੀ ਲਾਲ ਨੂੰ, ਸੋਨੀਆ ਦੇ ਘਰ ਵਾਲੇ ਨੂੰ ਨਹੀਂ ਦਿੱਤਾ ਹੈਗਾ। ਉਹ ਕਹਿੰਦਾ ਵੀ ਫੇਰ ਫੇਰ ਉਹਨਾਂ ਨੇ ਕਸ਼ਮੀਰੀ ਲਾਲ ਨੂੰ ਸੱਦਿਆ ਏਐਸਆਈ ਨੇ। ਉਹ ਫਿਰ ਮਾਲਕ ਕਹਿੰਦਾ ਉਹ ਮੈਂ ਤੈਨੂੰ ਕਿਰਾ- ਤੇਰੇ ਤੋਂ ਕੋਈ ਕਿਰਾਇਆ ਨਹੀਂ ਲੈਂਦਾ, ਮੈਂ ਚਮਕੀਲੇ ਤੋਂ ਕਿਰਾਇਆ ਲੈਂਦਾ, ਚਮਕੀਲੇ ਨੂੰ ਦਿੱਤਾ ਆ। ਉਹ ਫਿਰ ਸੌਰੀ ਮੰਨ ਕੇ ਸਾਨੂੰ ਉਹਨਾਂ ਨੇ ਛੱਡ ਦਿੱਤਾ, ਅਸੀਂ ਆਪਣੇ ਦਫ਼ਤਰ ਆ ਗਏ। ਉਸ ਤੋਂ ਬਾਅਦ ਅਸੀਂ ਇੱਕ ਬੋਰਡ ਲਾਤਾ, ਅਮਰ ਸਿੰਘ ਚਮਕੀਲਾ ਐਂਡ ਪਾਰਟੀ। ਸਾਡੇ ਕੋਲ ਕੁੜੀ ਕੋਈ ਨਾ, ਅਮਰਜੋਤ ਕੁਲਦੀਪ ਮਾਣਕ ਨਾਲ ਹਟੀ ਸੀ। ਕੁਲਦੀਪ ਮਾਣਕ ਦੇ ਨਾਲ ਮੈਂ ਚਾਰ ਪੰਜ ਸਾਲ ਲਗਾਤਾਰ ਲਾਏ ਸੀ ਤੇ ਮੈਨੂੰ ਪਤਾ ਲੱਗਾ ਚਮਕੀਲਾ, ਮੈਂ ਕਿਹਾ ਵੀ ਅਮਰਜੋਤ ਵਿਹਲੀ ਹੋ ਗਈ ਆ, ਮਾਣਕ ਨਾਲੋਂ ਹਟ ਗਈ ਆ। ਮੈਨੂੰ ਕਹਿੰਦਾ ਆ ਫੜ ਦੋ ਸੌ ਰੁਪਈਆ, ਰਾਤੋਂ ਰਾਤ ਜਾ ਫਰੀਦਕੋਟ ਵੀ ਗੱਲ ਕਰਕੇ ਆ। ਜਦੋਂ ਮੈਂ ਦੋ ਸੌ ਰੁਪਈਆ ਲੈ ਕੇ ਸੁਰਿੰਦਰ ਛਿੰਦੇ ਦੇ ਦਫ਼ਤਰ ਬੈਠੇ ਸੀ ਉੱਪਰ, ਦੋ ਸੌ ਰੁਪਈਆ ਲੈ ਕੇ ਥੱਲੇ ਉਤਰਿਆ ਤੇ ਇੱਕ ਹਰਜੀਤ ਰੰਗੀਲਾ ਹੁੰਦਾ ਸੀ ਜਿਹਦਾ ਗੀਤ ਸੀ ਭਾਂਡੇ ਕਲੀ ਕਰਾ ਲਓ, ਉਹਦਾ ਦਫ਼ਤਰ ਸੀਗਾ ਥੱਲੇ। ਅਮਰਜੋਤ ਦਾ ਡੈਡੀ ਉਹਦੇ ਕੋਲ ਬੈਠਾ। ਮੈਂ ਜਾ ਕੇ ਰੰਗੀਲਾ ਸਾਹਿਬ ਨੂੰ ਕਹਿਤਾ, ਜੱਟ ਸਾਹਿਬ ਸਤਿ ਸ੍ਰੀ ਅਕਾਲ। ਉਹ ਕਹਿੰਦੇ ਆ, ਉਹਦਾ ਬੋਲਦੇ ਆ, ਉਹ ਟਿੱਕੀ ਕੀ ਹਾਲ ਹੈ ਤੇਰਾ? ਮੈਂ ਕਿਹਾ ਜੀ ਠੀਕ ਹੈ ਜੀ, ਤੁਸੀਂ ਵੀ ਸੁਣਾਓ। ਮੈਂ ਵੀ ਉੱਦਾਂ ਛੇੜਨ ਲੱਗ ਪਿਆ ਉਹਨੂੰ, ਉਹ ਹੱਸਣ ਲੱਗ ਪਿਆ, ਕਹਿੰਦਾ ਬੈਠ ਮੈਂ ਚਾਹ ਮੰਗਾ ਕੇ ਨਾ। ਉਹ ਚਾਹ ਕਹਿਣ ਗਿਆ। ਮੈਂ ਅਮਰਜੋਤ ਦੇ ਡੈਡੀ ਨੂੰ ਕਿਹਾ ਤੁਸੀਂ ਪੰਦਰਾਂ ਜਾਂ ਵੀਹ ਮਿੰਟ ਮੈਂ ਥੱਲੇ ਖੜਾ, ਮੇਰੀ ਗੱਲ ਸੁਣ ਕੇ ਜਾਣੀ ਆ। ਮੈਂ ਚਮਕੀਲੇ ਨੂੰ ਥੱਲੇ ਬੁਲਾ ਲਿਆ। ਮੈਂ ਕਿਹਾ ਵੀ ਇੱਦਾਂ ਕਰ, ਆਹ ਫੜ ਦੋ ਸੌ ਰੁਪਈਆ, ਇੱਕ ਡਰਾਈਜੀਨ ਦੀ ਬੋਤਲ ਤੇ ਅੱਧਾ ਕਿਲੋ ਅਚਾਰ ਲੈ, ਆਪਣਾ ਕੰਮ ਬਣ ਗਿਆ। ਕਹਿੰਦਾ ਉਹ ਕਿੱਦਾਂ? ਮੈਂ ਕਿਹਾ ਮੈਂ ਤੈਨੂੰ ਦੱਸਦਾ। ਮੈਂ ਕਿਹਾ ਤੂੰ ਕਮਰੇ 'ਚ ਚੱਲ। ਉਹ ਕਮਰੇ 'ਚ ਚਲੇ ਗਿਆ, ਸਮਾਨ ਰੱਖਿਆ ਜਾ ਕੇ। ਮੈਂ ਕਿਹਾ ਗਲਾਸ ਗਲੂਸ ਧੋ। ਮੈਂ ਅਮਰਜੋਤ ਦੇ ਡੈਡੀ ਨੂੰ ਨਾਲ ਲੈ ਗਿਆ, ਦੋ ਦੋ ਤਿੰਨ ਤਿੰਨ ਪੈਗ ਲਾਏ ਅਸੀਂ। ਇਹ ਸੱਚਾਈ ਆ, ਜੋ ਕੋਈ ਇੰਟਰਵਿਊ ਹੋਰ ਵੀ ਕਰਦਾ ਹੋਵੇ, ਮੈਂ ਗਰੰਟੀ ਨਾਲ ਕਹਿੰਦਾ ਇਹ ਤਕਰੀਬਨ ਜਿਹੜੇ ਇੰਟਰਵਿਊ ਕਰਦੇ ਆ, ਉਹ ਝੂਠ ਮਾਰਦੇ ਆ, ਮੈਂ ਝੂਠ ਨਹੀਂ ਮਾਰਦਾ, ਇਹ ਸੱਚਾਈ ਆ। ਦੋ ਦੋ ਤਿੰਨ ਤਿੰਨ ਪੈਗ ਲਾਏ। ਮੈਂ ਉਹਨੂੰ ਕਿਹਾ ਪਾਪਾ ਜੀ ਗੱਲ ਸੁਣੋ ਵੀ ਮੈਂ ਸੁਣਿਆ ਵੀ ਬੱਬੀ, ਕਿਉਂਕਿ ਘਰ ਦੇ ਵਿੱਚ ਉਹਨੂੰ ਬੱਬੀ ਕਹਿੰਦੇ ਸੀਗੇ ਅਮਰਜੋਤ ਨੂੰ। ਮੈਂ ਕਿਹਾ ਬੱਬੀ ਕਹਿੰਦੇ ਮਾਣਕ ਨਾਲ ਹਟ ਗਈ? ਕਹਿੰਦਾ ਹਾਂ ਹਟ ਗਈ ਆ। ਮੈਂ ਕਿਹਾ ਮੁੰਡਾ ਅਮਰ ਸਿੰਘ ਚਮਕੀਲਾ ਵੀ ਇਹਦੇ ਚਾਰ ਗੀਤ ਆ ਪਹਿਲਾਂ ਆਏ ਆ, ਚਾਰ ਗੀਤ ਹੋਰ ਆ ਗਏ ਆ। ਹਾਂਜੀ, ਤੇ ਠੇਕੇ ਦੇ ਘਰ ਪਾ ਲੈਣਾ, ਮੌਜ ਬਣ ਜਾਣੀ। ਕਹਿੰਦਾ ਹਾਂ ਬੜਾ ਗੀਤ ਚੱਲਦਾ। ਕਹਿੰਦਾ ਯਾਰ ਲੱਗਦਾ ਤਾਂ ਹੈ ਨਹੀਂ ਇੰਨੀ ਆਵਾਜ਼ ਹੋਊਗੀ ਇਹਦੀ। ਮੈਂ ਕਿਹਾ ਜਦੋਂ ਤੁਹਾਨੂੰ ਮੈਂ ਕਹਿੰਦਾ ਆ, ਮੈਂ ਕਿਹਾ ਮੇਰੇ ਕੋਰੇ ਕਾਗਜ਼ ਤੋਂ ਸਾਈਨ ਕਰਵਾ ਲਓ ਵੀ ਜਿਸ ਦਿਨ ਅਮਰਜੋਤ ਨਾਲ ਸਾਡਾ ਸੈੱਟ ਬਣ ਗਿਆ, ਉਹ ਤੋਂ ਬਾਅਦ ਤਿੰਨਾਂ ਮਹੀਨਿਆਂ ਬਾਅਦ ਤੁਹਾਡੀ ਕੁੜੀ ਐਚ ਐਮ ਬੀ ਕੰਪਨੀ ਦੇ ਵਿੱਚ ਰਿਕਾਰਡ ਕਰਾ ਕੇ ਆਊਗੀ ਚਮਕੀਲੇ ਨਾਲ। ਉਹ ਕਹਿੰਦੇ ਚੱਲ ਠੀਕ ਆ। ਮੈਂ ਕਿਹਾ ਵੀ ਠੀਕ ਆ ਤੇ ਚਲੋ। ਫਿਰ ਅਸੀਂ ਕਹਿੰਦੇ ਵੀ ਬਸ ਮੈਂ ਹੋਰ ਤਾਂ ਪੀਣੀ ਨਹੀਂ। ਫਿਰ ਅਸੀਂ ਉਹਨਾਂ ਨੂੰ ਰਿਕਸ਼ਾ ਕਰਕੇ ਦਿੱਤਾ। ਕਹਿੰਦੇ ਮੈਂ ਅਬਦੁੱਲਾਪੁਰ ਵਾਸੀ, ਮੇਰਾ ਮੁੰਡਾ ਵਿਆਹਿਆ, ਮੈਂ ਕੁੜਮਾਂ ਦੇ ਜਾਣਾ। ਰਿਕਸ਼ਾ ਕਰਾ ਕੇ ਦਿੱਤਾ, ਨਾਲ ਅਸੀਂ ਪੰਜ ਸੌ ਰੁਪਇਆ ਐਡਵਾਂਸ ਦਿੱਤਾ ਵੀ ਤੁਸੀਂ ਕਦੋਂ ਭੇਜਦੇ ਹੋ ਬੱਬੀ ਨੂੰ। ਕਹਿੰਦਾ ਵੀ ਮੈਂ ਅੱਜ ਇੱਥੇ ਰਹਿਣਾ, ਕੱਲ੍ਹ ਨੂੰ ਜਾਣਾ, ਪਰਸੋਂ ਨੂੰ ਮੈਂ ਭੇਜ ਦੂੰਗਾ। ਅਸੀਂ ਕਿਹਾ ਠੀਕ ਆ ਜੀ, ਪੰਜ ਸੌ ਰੁਪਇਆ ਐਡਵਾਂਸ ਦੇ ਦਿੱਤਾ। ਹੁਣ ਉਹ ਪਰਸੋਂ ਆ ਗਏ ਜਿਹਨੂੰ ਅਮਰਜੋਤ ਨੂੰ ਉਡੀਕਦੇ ਸੀਗੇ। ਗਿਆਰਾਂ ਵੱਜ ਗਏ, ਬਾਰਾਂ ਵੱਜ ਗਏ, ਦੋ ਵੱਜ ਗਏ। ਚਮਕੀਲਾ ਕਹਿੰਦਾ ਲੈ ਟਿੱਕੀ ਭਾ ਪੰਜ ਸੌ ਰੁਪਇਆ ਵੀ ਗਿਆ। ਮੈਂ ਕਿਹਾ ਕਿਉਂ? ਕਹਿੰਦਾ ਉਹ ਤਾਂ ਆਏ ਨਹੀਂ। ਮੈਂ ਕਿਹਾ ਤੂੰ ਫਿਕਰ ਕਿਉਂ ਕਰਦਾ, ਨਹੀਂ ਆਏ ਤਾਂ ਫਿਰ ਮੈਂ ਫਰੀਦਕੋਟ ਚਲ ਜਾਊਂਗਾ। ਇੰਨੀਆਂ ਗੱਲਾਂ ਕਰਦੇ ਕਰਦੇ ਜਾਨੂੰ ਦੇਖਿਆ ਅੱਡੇ 'ਚੋਂ ਦੋਏ ਭੈਣ ਭਰਾ ਤੁਰੇ ਆਉਣ, ਲਾਲ ਸੂਟ ਪਾਏ ਆ। ਮੈਂ ਕਿਹਾ ਉਹ ਚਮਕੀਲੇ? ਕਹਿੰਦਾ ਹਾਂਜੀ। ਮੈਂ ਕਿਹਾ ਉਹ ਦੇਖ ਲਾਲ ਚੀਜ਼ ਵਹੁਟੀ ਤੁਰੀ ਜਾਂਦੀ। ਚੀਜ਼ ਵਹੁਟੀ ਕਹਿੰਦੇ ਆ ਲਾਲ ਇੱਕ ਭੁੰਡੀ ਜਿਹੀ ਹੁੰਦੀ ਆ, ਉਹ ਸਾਉਣ ਦੇ ਮਹੀਨੇ 'ਚ ਹੁੰਦੀ ਹੈ, ਰੇਤੇ 'ਚ ਹੁੰਦੀ, ਲਾਲ ਰੰਗ ਦੀ, ਮ- ਬੜੀ ਪਿਆਰੀ ਲੱਗਦੀ ਆ। ਮੈਂ ਕਿਹਾ ਉਹਦੇ ਲਾਲ ਪਰੀ ਆਉਂਦੀ।
ਕਹਿੰਦਾ ਹਾਂ। ਫਿਰ ਆਏ, ਠੰਡਾ ਠੁੰਡਾ ਪਿਲਾਇਆ, ਠੰਡਾ ਠੁੰਡਾ ਪਿਲਾ ਕੇ ਚਾਹ ਪਾਣੀ ਪੀਤੀ, ਗੱਲਾਂ ਬਾਤਾਂ ਕੀਤੀਆਂ। ਉਸ ਤੋਂ ਬਾਅਦ ਫਿਰ ਰਿਹਰਸਲਾਂ ਸ਼ੁਰੂ ਹੋ ਗਈਆਂ। ਇੱਕ ਫਿਰ ਰਾਤ ਰੱਖਣ ਦਾ ਪ੍ਰੋਬਲਮ ਖੜੀ ਹੋ ਗਈ, ਕਿਉਂਕਿ ਮੈਂ ਵੀ ਛੜਾ ਹੀ ਸੀਗਾ। ਮੇਰੇ ਕੋਲ ਮੈਂ ਇੱਕ ਕਮਰੇ 'ਚ ਮੰਜੇ ਤੇ ਚਮਕੀਲਾ ਤੇ ਮੈਂ ਸੌਂਦੇ ਸੀਗੇ, ਵੀ ਇਹਨਾਂ ਨੂੰ ਕਿੱਥੇ ਪਾਈਏ। ਫਿਰ ਇੱਕ ਸ਼ਾਇਰ ਸੀਗਾ, ਉਹਦਾ ਨਾਮ ਸੀ ਸਬਰ। ਉਹਦਾ ਗੀਤ ਲਿਖਿਆ ਜਗਮੋਹਨ ਕੌਰ ਤੇ ਕੇਦੀਪ ਨੇ ਗਾਇਆ ਸੀ, ਦੋ ਛੜਿਆਂ ਦੀ ਇੱਕ ਢੋਲਕੀ ਰੋਜ਼ ਰਾਤ ਨੂੰ ਖੜਕੇ, ਮੈਂ ਮਰ ਜਾਣੀ ਦਾ ਨਰਮ ਕਾਲਜਾ ਧੜਕੇ। ਉਹ ਮੈਂ ਉਹ ਸਾਡੇ ਨਾਲ ਖਾਂਦਾ ਪੀਂਦਾ ਸੀਗਾ, ਖਾਂਦਾ ਪੀਂਦਾ ਸੀਗਾ ਤੇ ਮੁੜ ਕੇ ਮੈਂ ਕਿਹਾ ਵੀ ਪਾਪਾ ਆਹ ਗੱਲ ਆ ਵੀ ਆ ਅਮਰਜੋਤ ਇਹ ਇੱਦਾਂ ਇੱਦਾਂ ਕਰਕੇ ਆਇਆ। ਉਹਦੀ ਕੁੜੀ ਰਾਣੀ ਸੀ, ਉਹ ਮੇਰੇ ਰੱਖੜੀ ਬੰਨ੍ਹਦੀ ਸੀ। ਫਿਰ ਮੈਂ ਅਮਰਜੋਤ ਨੂੰ ਤਾਂ ਉਹਦੇ ਪੱਪੂ ਭਰਾ ਨੂੰ, ਦੋਹਾਂ ਜਣਿਆਂ ਨੂੰ ਉਹਦੇ ਘਰ ਛੱਡ ਕੇ ਆਇਆ, ਉੱਥੇ ਰੱਖਦਾ। ਉਹ ਤੋਂ ਬਾਅਦ ਦੂਜੇ ਤੀਜੇ ਦਿਨ ਬਾਅਦ ਰਿਹਰਸਲਾਂ ਹੋਈਆਂ। ਰਿਹਰਸਲਾਂ ਹੁੰਦੀਆਂ ਹੁੰਦੀਆਂ ਕਰਦੇ ਕਰਾਉਂਦੇ, ਚਲੋ ਜੀ ਅਸੀਂ ਕਿਹਾ ਵੀ ਹੁਣ ਕਿੱਦਾਂ ਕਰਨੀ ਹੈ। ਖਾੜੇ ਵੀ ਇੱਕ ਖਾੜਾ ਲੱਗਾ ਸਾਡਾ ਹਰੀਕੇ ਪੱਤਣ ਮਖੂ, ਤੇ ਉਹ ਮਖੂ ਖਾੜਾ ਹੋ ਗਿਆ ਕੈਂਸਲ। ਆੜ੍ਹਤੀਆਂ ਦਾ ਪ੍ਰੋਗਰਾਮ ਸੀਗਾ ਉਹ। ਹੁਣ ਸਾਡੀ ਪੇਮੈਂਟ ਸੀਗੀ ਸਾਰੀ ਪੰਤਾਲੀ ਸੌ ਰੁਪਈਆ, ਪੰਜ ਸੌ ਰੁਪਈਆ ਸਾਨੂੰ ਦੇ ਗਏ ਸੀਗੇ, ਪੰਜ ਸੌ ਰੁਪਈਆ ਦੇ ਗਏ ਤੇ ਬਾਕੀ ਚਾਰ ਹਜ਼ਾਰ ਰੁਪਈਆ ਰਹਿੰਦਾ ਸੀ। ਹੁਣ ਅਸੀਂ ਗੱਡੀ ਵੀ ਟੈਕਸੀ ਕਰਕੇ ਲੈ ਗਏ। ਉਧਰੋਂ ਅਮਰਜੋਤ ਨੂੰ ਵੀ ਛੇ ਸੌ ਰੁਪਇਆ ਪੇਮੈਂਟ ਕੀਤੀ ਸੀ, ਉਹਦੇ ਪਿਓ ਨੇ ਛੇ ਸੌ ਉਹਨੂੰ ਵੀ ਦੇਣਾ ਸੀਗਾ, ਬਾਕੀ ਮਜੀਸ਼ੀਅਨ ਵੀ ਸੀ। ਫਿਰ ਸਾਡੇ ਨਾਲ ਸਟੇਜ ਸੈਕਟਰੀ ਸੀ ਮੁੰਡਾ ਪ੍ਰਿੰਸੀਪਲ ਢੱਕਣ, ਮੈਂ ਉਹਨਾਂ ਸਲਾਹ ਕੀਤੀ ਵੀ ਇੱਕ ਇਹਨਾਂ ਨੂੰ ਦਬਕਾ ਤਾਂ ਮਾਰ ਕੇ ਦੇਖੋ। ਅਸੀਂ ਕਿਹਾ ਵੀ ਸਾਡੇ ਕੋਲ ਐਗਰੀਮੈਂਟ ਲਿਖਿਆ ਹੈ, ਅਸੀਂ ਥਾਣੇ ਚੱਲੇ, ਅਸੀਂ ਥਾਣੇ ਨੂੰ ਤੁਰ ਪਏ ਗੱਡੀ ਲੈ ਕੇ। ਉਹ ਆੜ੍ਹਤੀ ਡਰ ਗਏ, ਉਹਨਾਂ ਨੇ ਆਵਾਜ਼ ਮਾਰ ਲਈ, ਕਹਿੰਦੇ ਇੱਦਾਂ ਕਰੋ ਫੈਸਲਾ ਕਰ ਲੈਂਦੇ ਹਾਂ ਵੀ ਤੁਹਾਨੂੰ ਪੰਜ ਸੌ ਰੁਪਈਆ ਆਏ ਆ, ਦੋ ਹਜ਼ਾਰ ਰੁਪਈਆ ਤੁਸੀਂ ਹੋਰ ਲੈ ਲਓ ਤੇ ਤੁਸੀਂ ਜਾਓ, ਜਦੋਂ ਪ੍ਰੋਗਰਾਮ ਹੋਊਗਾ ਪੂਰੀ ਪੇਮੈਂਟ ਦੇ ਦਾਂਗੇ। ਅਸੀਂ ਕਿਹਾ ਠੀਕ ਆ ਜੀ। ਉਹ ਇੰਨੇ ਆਂਦੇ ਆਂਦੇ ਰਸਤੇ 'ਚ ਕਹਿੰਦੀ ਅਮਰਜੋਤ ਕਹਿੰਦੀ ਤੁਸੀਂ ਕੁੜੀ ਹੋਰ ਰੱਖ ਲਓ। ਅਸੀਂ ਕਿਹਾ ਕਿਉਂ? ਕਹਿੰਦੀ ਮੈਂ ਤੁਹਾਡੇ ਵਾਸਤੇ ਨੈਸ਼ ਹਾਂ, ਪਹਿਲਾ ਪ੍ਰੋਗਰਾਮ ਪਹਿਲਾਂ ਕੈਂਸਲ ਹੋ ਗਿਆ। ਮੈਂ ਕਿਹਾ ਕਦੀ ਵੀ ਦਿਮਾਗ 'ਚ ਇਹ ਗੱਲ ਨਾ ਸੋਚੀ ਵੀ ਮੈਂ ਨੈਸ਼ ਹਾਂ, ਇਹ ਤਾਂ ਉਹਨਾਂ ਦੀ ਗਲਤੀ ਆ ਜਿਨ੍ਹਾਂ ਨੇ ਬੁੱਕ ਕੀਤਾ, ਜੇ ਉਹਨਾਂ ਨੂੰ ਮੰਤਰੀ ਨਹੀਂ ਮਿਲਿਆ ਤੂੰ ਥੋੜ੍ਹਾ ਨੈਸ਼ ਆ। ਫਿਰ ਇੱਦਾਂ ਕਰ ਕਰਾ ਕੇ ਉਹਨੂੰ ਠੰਡੀ ਕੀਤਾ ਤੇ ਫਿਰ ਹੌਲੀ ਹੌਲੀ ਕਰਦੇ ਕਰਾਉਂਦੇ ਚੱਲਦਾ ਰਿਹਾ ਪ੍ਰੋਗਰਾਮ, ਦੋ ਸਾਲ, ਡੇਢ ਸਾਲ, ਪੌਣੇ ਦੋ ਸਾਲ ਚੱਲੇ। ਫਿਰ ਵਿੱਚ ਵਿਆਹ ਦੀ ਗੱਲ ਚੱਲ ਪਈ, ਵਿਆਹ ਦੀ ਗੱਲ ਚੱਲ ਪਈ। ਇੱਧਰ ਸਰਦੂਲ ਦੇ ਪਿੰਡ ਕੋਲ ਪ੍ਰੋਗਰਾਮ ਸੀਗਾ ਤੇ ਆਂਹਦੇ ਖੰਨੇ ਉਹ ਰੋਟੀ ਨਾ ਖਾਵੇ। ਚਮਕੀਲਾ ਕਹਿੰਦਾ ਬੱਬੀ ਰੋਟੀ ਨਹੀਂ ਖਾਂਦੀ ਪਈ। ਮੈਂ ਗੱਡੀ 'ਚ ਗਿਆ, ਮੈਂ ਬੱਬੀ ਕੀ ਗੱਲ ਹੋਈ ਤੂੰ ਰੋਟੀ ਨਹੀਂ ਖਾਂਦੀ? ਕਹਿੰਦੀ ਮੈਨੂੰ ਭੁੱਖ ਨਹੀਂ। ਉਹ ਮੈਂ ਕਿਹਾ ਤੂੰ ਸੱਚ ਦੱਸ ਕੀ ਗੱਲ ਆ? ਕਹਿੰਦੀ ਵੀ ਮੈਨੂੰ ਘਰਦਿਆਂ ਨੇ ਇਹ ਗੱਲ ਕਹੀ ਆ ਵੀ ਮੇਰਾ ਸੈਟਲ ਕਰਤਾਰ ਰਮਲੀ ਨਾਲ ਬਣਦਾ ਪਿਆ, ਵੀ ਜੇ ਇਹਨੇ ਮੇਰੇ ਨਾਲ ਮੈਰਿਜ ਕਰਾਉਣੀ ਆ ਤਾਂ ਮੈਂ ਤਿਆਰ ਆ। ਫਿਰ ਮੈਂ ਫਿਰ ਰਾਤ ਨੂੰ ਇਹ ਨਾਲ ਗੱਲ ਕੀਤੀ, ਮੈਂ ਕਿਹਾ ਤੇਰਾ ਕੋਈ ਪਿੱਛੇ ਵਿਆਹ ਬੂਤ ਨਹੀਂ ਹੋਇਆ? ਇਹਨੇ ਮੇਰੇ ਕੋਲ ਝੂਠ ਮਾਰਿਆ ਵੀ ਮੇਰਾ ਭਰਾ ਸੀਗਾ ਉਹ ਮਰ ਗਿਆ, ਉਹਦੇ ਘਰ ਵਾਲੀ ਮੇਰੇ ਗਲ ਮੜਨ ਨੂੰ ਫਿਰਦੇ ਆ ਤੇ ਮੈਂ ਵਿਆਹਿਆ ਨਹੀਂ। ਮੈਂ ਚੱਕ ਕੇ ਪੰਗਾ ਲੈ ਲਿਆ।
ਮੈਂ ਘਰੇ ਜਾ ਕੇ ਘਰਦਿਆਂ ਨੂੰ ਕਹਿਤਾ, ਇੱਕ ਮੇਰਾ ਯਾਰ ਦੋਸਤ ਸੀ ਅਵਤਾਰ ਫੌਜੀ ਸਪੀਕਰਾਂ ਵਾਲਾ, ਉਹਦੇ ਕੋਲ ਗਿਆ ਰਾਤ ਨੂੰ। ਮੈਂ ਕਿਹਾ ਸਵੇਰੇ ਟੈਂਟ ਹਾਊਸ ਲੱਗਾ ਹੋਣਾ ਚਾਹੀਦਾ। ਗੁਰਦੁਆਰੇ ਦੇ ਗਿਆਨੀ ਨਾਲ ਗੱਲ ਕੀਤੀ ਵੀ ਦੋ ਘੰਟੇ ਨਾਲੋਂ ਆਪਾਂ ਦਸ ਮਿੰਟ ਆਨੰਦ ਕਾਰਜ ਕਰਨੇ ਆ, ਦਸਾਂ ਮਿੰਟਾਂ 'ਚ ਜਿੰਨੀ ਦੋ ਘੰਟਿਆਂ ਦੀ ਪੇਮੈਂਟ ਤੈਨੂੰ ਉਹ ਮਿਲ ਜੂਗੀ, ਵੀ ਦਸਾਂ ਮਿੰਟਾਂ 'ਚ ਕੰਮ ਨਿਬੇੜ ਦੇਣਾ। ਕਹਿੰਦੇ ਠੀਕ ਆ ਜੀ। ਚਮਕੀਲੇ ਨੂੰ ਮੈਂ ਪਹਿਲਾਂ ਇੱਕ ਰਾਤ ਛੱਡਿਆ ਆਪਣੇ ਘਰੇ, ਅਮਰਜੋਤ ਨੂੰ ਇੱਥੋਂ ਟੈਕਸੀ ਕਰਕੇ ਦੂਜੇ ਦਿਨ ਮੈਂ ਗੱਡੀ 'ਚ ਬਿਠਾ ਲਈ ਤੇ ਫਗਵਾੜੇ ਲੈ ਗਿਆ। ਫਗਵਾੜੇ ਲਿਜਾ ਕੇ ਪਹਿਲਾਂ ਜਾਂਦਿਆਂ ਨੂੰ ਟੈਂਟ ਟੁੰਟ ਲੱਗਾ ਸੀ ਛੋਟਾ ਜਿਹਾ, ਗੱਡੀ ਦੇ ਵਿੱਚ ਮਹਾਰਾਜ ਦੀ ਦੇਹ ਲਿਆਂਦੀ, ਗਿਆਨੀ ਬਿਠਾ ਲਿਆ, ਫਟਾਫਟ ਆਨੰਦ ਕਾਰਜ ਕਰਾਏ। ਮੇਰੀ ਮਾਂ, ਮੇਰੇ ਪਿਓ ਨੇ ਪੱਲਾ ਫੜਾਇਆ ਅਮਰਜੋਤ ਦਾ, ਮੇਰੀ ਮਾਂ ਨੇ ਪਾਣੀ ਵਾਰ ਕੇ ਪੀਤਾ। ਉਸ ਤੋਂ ਬਾਵਜੂਦ ਦੂਜੇ ਦਿਨ ਪਤਾ ਲੱਗ ਗਿਆ ਖੁਸਰਿਆਂ ਨੂੰ, ਉਹ ਟਾਂਗੇ ਤੇ ਖੁਸਰੇ ਆ ਗਏ। ਖੁਸਰੇ ਆ ਗਏ, ਉਹਨੇ ਆਂਦਿਆਂ ਨੇ ਸ਼ੁਰੂ ਕਰਤਾ ਭਾਜਾ ਵੇ ਮਿੱਤਰਾ ਟਕੋ ਤੇ ਟਕੋਆ ਖੜ ਕੇ। ਚਮਕੀਲਾ ਕਹਿੰਦਾ ਬਾਬਾ ਜੀ ਕੁੜੀ ਵਾਲੇ ਬੋਲ ਤੁਸੀਂ ਕਹੋ, ਮੈਂ ਕਹਿੰਦਾ ਬਾਕੀ ਬੋਲ। ਉਹ ਮੈਂ ਕਿਹਾ ਤੂੰ ਕਿਤੇ ਇਹ ਨਾ ਦੱਸ ਦੇ ਮੈਂ ਚਮਕੀਲਾ ਆ, ਸਾਲਿਆ ਇਹਨਾਂ ਨੇ ਬੱਟਾ ਭਾਰਾ ਕਰ ਦੇਣਾ। ਕਹਿੰਦਾ ਠੀਕ ਆ ਜੀ। ਉਹ ਗਾਉਣ ਲੱਗ ਪਿਆ। ਉਧਰੋਂ ਮੇਰੀ ਮਾਂ ਨੇ ਪਰਾਤ ਦੇ ਵਿੱਚ ਕਣਕ, ਕਣਕ ਦੇ ਉੱਤੇ ਆਟੇ ਦੀ ਥਾਲੀ, ਆਟੇ ਦੀ ਥਾਲੀ ਦੇ ਉੱਤੇ ਗੁੜ ਤੇ ਇੱਕ ਸੂਟ ਇੱਕ ਸੌ ਇਕਵੰਜਾ ਰੁਪਈਏ ਉਹ ਖੁਸਰਿਆਂ ਲਈ ਲੈ ਕੇ ਆ ਰਹੀ। ਤੇ ਉਹ ਜਦ ਦੇਖਿਆ ਖੁਸਰਿਆਂ ਨਾਲ ਗਾਉਂਦਾ, ਮੇਰੀ ਮਾਂ ਕਹਿੰਦੀ ਫਿੱਟ ਦਾਦੇ ਮਗਾੜਾ ਨਾ ਹੋਵੇ, ਤੇਰੀ ਇੰਨੀ ਘਰ ਵਾਲੀ ਸੋਹਣੀ ਆ, ਤੂੰ ਉਹਨਾਂ ਗੱਲ ਖੁਸਰਿਆਂ ਨਾਲ ਗਾਉਣ ਡਿਆ। ਕਹਿੰਦਾ ਚੰਗਾ ਬੀਬੀ, ਫਿੱਟ ਦਾਦੇ ਮਗਾਣਿਆਂ ਵੀ ਗੀਤ ਹੀ ਲਿਖਾਂਗੇ। ਫਿਰ ਉਹਨੇ ਲਿਖਤਾ ਫਿੱਟ ਦਾਦੇ ਮਗਾਣਿਆਂ ਇਹ ਕੀ ਕਰਤੂਤ ਖੜਾ ਦਿੱਤੀ। ਇਹ ਰਿਕਾਰਡ ਬੜਾ ਹਿੱਟ ਹੋਇਆ ਸੀ। ਉਸ ਤੋਂ ਬਾਅਦ ਉਹ ਵਿਆਹ ਹੋ ਗਿਆ। ਵਿਆਹ ਹੋਣ ਤੋਂ ਬਾਅਦ ਲੁਧਿਆਣੇ ਆ ਗਏ ਪੰਜਾਂ ਛੇਆਂ ਦਿਨਾਂ ਬਾਅਦ। ਫਿਰ ਮੇਰਾ ਵਿਆਹ ਹੋਇਆ ਤਾਂ ਮੇਰੀ ਵਿਆਹ ਨੂੰ ਆ ਉਹ ਜਿਹੜੀ ਗੱਡੀ ਦੇ ਵਿੱਚ ਮੈਂ ਗਿਆ ਸੀ ਚਮਕੀਲ ਅਮਰਜੋਤ ਨੂੰ, ਉਸੇ ਗੱਡੀ ਦਾ ਸਾਡਾ ਸੌਦਾ ਹੋ ਗਿਆ ਪੈਂਤੀ ਹਜ਼ਾਰ 'ਚ। ਤੇ ਉਹ ਹਰਿਆਣੇ ਦਾ ਬੰਸੀ ਲਾਲ ਚੌਧਰੀ ਬੰਸੀ ਲਾਲ ਮੁੱਖ ਮੰਤਰੀ ਸੀ, ਉਹਦੇ ਕੋਟੇ ਚੋਂ ਕੁਆੜ 'ਚ ਗੱਡੀ ਕੋਈ ਡਰਾਈਵਰ ਖਰੀਦ ਕੇ ਲਿਆਇਆ ਸੀ, ਉਹਦੇ ਕੋਲ ਪੈਂਤੀ ਹਜ਼ਾਰ ਦੀ ਅਸੀਂ ਖਰੀਦ ਲਈ। ਗੱਡੀ ਦਾ ਨੰਬਰ ਸੀ ਸਤਾਰਾਂ ਛਿਆਸੀ ਐਚ ਆਰ ਈ ਗੱਡੀ ਦਾ ਨੰਬਰ ਸੀ, ਨੰਬਰ ਬੜਾ ਅ, ਵਧੀਆ ਸੀਗਾ। ਉਸ ਤੋਂ ਬਾਵਜੂਦ ਫਿਰ ਜਦੋਂ ਇੱਥੇ ਆਏ ਲੁਧਿਆਣੇ, ਫਿਰ ਤੁਹਾਨੂੰ ਪਤਾ ਮੈਂ ਘੁਮਾਰ ਮੰਡੀ ਉਹਨੂੰ ਕੋਠੀ ਲੈਤੀ। ਮੈਂ ਕਿਹਾ ਹੁਣ ਭਰਾਵਾ ਮੇਰਾ ਖਹਿੜਾ ਛੱਡ, ਤੂੰ ਆਪਣੇ ਰਸਤੇ ਚੱਲ ਤਾਂ ਮੈਂ ਆਪਣੇ ਘਰੇ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰੀ ਗੱਲ, ਜਿੰਨੇ ਵੀ ਪੰਜਾਬ ਦੇ ਵਿੱਚ ਗਵੱਈਏ ਨੇ, ਦਗਾਣੇ ਗਾਉਣ ਵਾਲੀਆਂ ਜੋੜੀਆਂ ਨੇ, ਮੈਨੂੰ ਇੰਟਰਵਿਊ 'ਚ ਪੁੱਛਿਆ ਬਲਤੇਜ ਸਰਾਂ ਨੇ ਵੀ ਤੁਸੀਂ ਅੱਜ ਕੱਲ੍ਹ ਦੇ ਗਵੱਈਆਂ ਨੂੰ ਕੀ ਸਮਝਦੇ ਹੋ? ਮੈਂ ਕਿਹਾ ਮੈਂ ਕਿਸੇ ਗਵੱਈਏ ਨੂੰ ਨਿੰਦਦਾ ਨਹੀਂ, ਗਵੱਈਏ ਮੁੰਡੇ ਬਹੁਤ ਫਨਕਾਰ ਉੱਠੇ ਆ, ਬਹੁਤ ਤਿਆਰ ਉੱਠੇ ਆ, ਲੇਕਿਨ ਦਗਾਣਾ ਗਾਉਣ ਵਾਲੀ ਜੋੜੀ ਜਿੰਨਾ ਚਿਰ ਚਮਕੀਲੇ ਦਾ ਗੀਤ ਤੋੜ ਮਰੋੜ ਕੇ ਨਹੀਂ ਗਾਉਂਦੇ ਜਾਂ ਚਮਕੀਲੇ ਦਾ ਗੀਤ ਨਹੀਂ ਗਾਉਂਦੇ, ਉਨਾ ਚਿਰ ਦਗਾਣਾ ਗਾਉਣ ਵਾਲਿਆਂ ਦੀ ਚੁਰਾਸੀ ਨਹੀਂ ਕੱਟੀ ਜਾਂਦੀ।
ਇੱਕ ਅ, ਚਮਕੀਲਾ ਜੀ ਬਾਰੇ ਇੱਕ ਕਹਾਵਤ ਬੜੀ ਮਸ਼ਹੂਰ ਸੀ ਜਾਂ ਉਹਨਾਂ ਦੀ ਇੱਕ ਗੱਲ ਬੜੀ ਮਸ਼ਹੂਰ ਸੀ ਸ- ਕਿ ਜਦੋਂ ਉਹ ਗਾਣਾ ਜਿਹੜਾ ਗਾਉਂਦੇ ਨੇ, ਅੱਜ ਕੱਲ੍ਹ ਤਾਂ ਜਿਹੜੇ ਲੋਕੀ ਨੇ ਕਾਪੀਰਾਈਟ ਦੇ ਚੱਕਰਾਂ 'ਚ ਰਹਿ ਜਾਂਦੇ ਨੇ ਗਾਇਕ ਕਿ ਅਸੀਂ ਕਿਤੇ ਪਹਿਲਾਂ ਨਾ ਗਾ ਦਈਏ, ਬਾਅਦ ਵਿੱਚ ਰਿਕਾਰਡ ਕਰਾਉਣਾ ਹੈ। ਪਰ ਮੈਂ ਸੁਣਿਆ ਕਿ ਉਹ ਪਹਿਲਾਂ ਅਖਾੜੇ ਵਿੱਚ ਗਾਉਂਦੇ ਸੀ, ਫਿਰ ਜੇ ਲੋਕਾਂ ਨੂੰ ਜ਼ਿਆਦਾ ਪਸੰਦ ਆਉਂਦਾ ਸੀ ਫਿਰ ਰਿਕਾਰਡ ਕਰਾਉਂਦੇ ਸੀ। ਕਿੰਨੀ ਕੁ ਸੱਚਾਈ ਹੈ?
ਪਹਿਲੀ ਗੱਲ ਇਹ ਸੀ ਵੀ ਉਸ ਵੇਲੇ ਟੇਪਾਂ ਦਾ ਰਿਵਾਜ ਬਹੁਤ ਸੀ, ਲੋਕੀ ਸਪੀਕਰਾਂ ਮੂਹਰੇ ਐਂ ਟੇਪਾਂ ਲੈ ਕੇ ਖੜ੍ਹ ਜਾਂਦੇ ਸੀ। ਉਹ ਪਹਿਲਾਂ ਅਨਾਉਂਸ ਕਰ ਦਿੰਦੇ ਸੀ ਵੀ ਭਾਈ ਆਹ ਗੀਤ ਮੈਂ ਨਵਾਂ ਆ, ਵੀ ਮੇਰਾ ਵੀਰ ਕਰਕੇ ਮੈਂ ਰਿਕਾਰਡ ਹੋ ਚੁੱਕਾ ਆ। ਉਹਨਾਂ ਨੂੰ ਲੋਕਾਂ ਨੂੰ ਝੂਠ ਮਾਰਨਾ ਵੀ ਕੋਈ ਰਿਕਾਰਡ ਨਾ ਕਰ ਦੇਵੇ, ਵੀ ਰਿਕਾਰਡ ਹੋ ਚੁੱਕਾ, ਆਉਣ ਵਾਲਾ, ਹਜੇ ਰਿਕਾਰਡਿੰਗ ਕਰਾਉਣੀ ਹੁੰਦੀ ਸੀ, ਤੇ ਗੀਤ ਕੋਈ ਮੇਰਾ ਵੀਰ ਰਿਲੀਜ਼ ਨਾ ਕਰ ਦੇਵੇ, ਤਾਂ ਉਹ ਕਹਿ ਕੇ ਫਿਰ ਗਾਣਾ ਲੋਕਾਂ ਨੂੰ ਜੇ ਪਸੰਦ ਆ ਨਾ, ਤਾਂ ਫਿਰ ਦੁਬਾਰਾ ਰਿਕਾਰਡ ਹੁੰਦਾ ਸੀ ਉਹ। ਤੇ ਜਾਂ ਫਿਰ ਉਹ ਪਹਿਲਾਂ ਗੀਤ ਲਿਖ ਕੇ ਆਉਂਦਾ ਸੀ, ਜਦੋਂ ਜੇ ਰਾਤ ਨੂੰ ਲਿਖਿਆ ਤਾਂ ਸਵੇਰ ਨੂੰ ਸੁਣਾਉਣਾ, ਜੇ ਸਵੇਰ ਨੂੰ ਲਿਖਿਆ ਤਾਂ ਮੈਨੂੰ ਰਾਤ ਨੂੰ ਸੁਣਾਉਣਾ, ਇਹ ਕਿੱਦਾਂ ਗੀਤ ਆ। ਉਹਦੀ ਸਿਲੈਕਸ਼ਨ ਸੀ ਜਿਹੜੀ ਦਗਾਣਿਆਂ ਦੀ, ਉਹ ਮੇਰੇ ਕੋਲ ਕਰਵਾਉਂਦਾ ਸੀ। ਦੂਸਰੀ ਗੱਲ, ਮੈਂ ਕਾਮਰੇਡ ਦਰਸ਼ਨ ਸਿੰਘ ਸ਼ੌਂਕੀ, ਕਾਮਰੇਡ ਦਰਸ਼ਨ ਸਿੰਘ ਸ਼ੌਂਕੀ ਦੋਸਾਂਝ ਕਲਾਂ ਦਾ ਮੇਰਾ ਉਸਤਾਦ ਆ, ਉਹਨੇ ਮੈਨੂੰ ਇੱਕੋ ਗੱਲ ਕਹੀ ਸੀ ਵੀ ਜੇ ਗਰੀਬ ਤੇਰੇ ਕੋਲ ਆਂਦਾ ਆ ਤਾਂ ਉਹਨੂੰ ਮਾੜਾ ਨਾ ਬੋਲੀ, ਉਹਦੇ ਮੂਹਰੇ ਹੱਥ ਜੋੜ ਦੇਈਂ, ਚਾਹ ਦਾ ਕੱਪ ਨਹੀਂ ਪਿਲਾ ਸਕਦਾ ਨਾ ਤੇ ਹੱਥ ਜੋੜ ਦੇਈਂ। ਮੈਂ ਉਸ ਬੰਦੇ ਦੀਆਂ ਰਸਤੇ ਤੇ ਉਹਦੀਆਂ ਬੋਲਾਂ ਦੇ ਉੱਤੇ ਇਹ ਪਾਲਣਾ ਪਾਲੀ ਚਮਕੀਲੇ ਦੀ, ਵੀ ਜੇ ਮੇਰੇ ਕੋਲ ਆਇਆ ਸੀ, ਅੱਜ ਉਹ ਬੰਦਾ ਵਰਲਡ ਦੇ ਵਿੱਚ ਜਿੱਥੇ ਪੰਜਾਬੀ ਬੈਠੇ ਆ ਉੱਥੇ ਵੀ ਉਹਨੂੰ ਉਹੀ ਸੁਣਦੇ ਨੇ, ਚਮਕੀਲੇ ਨੂੰ ਜ਼ਿਆਦਾ ਸੁਣਦੇ। ਕਹਿਣ ਦਾ ਭਾਵ ਇਹ ਆ ਵੀ ਹਾਂ, ਜੇ ਉਹ ਸ਼ਾਇਦ ਨਾ ਮਰਦਾ, ਅੱਜ ਨੂੰ ਹੁੰਦਾ, ਜਿਉਂਦਾ ਹੁੰਦਾ, ਕਰੋੜਾਂਪਤੀ ਹੋਣ ਹੋਣਾ ਸੀ। ਉਹ ਕਰੋੜਾਂਪਤੀ ਹੁੰਦਾ, ਅਸੀਂ ਲੱਖਾਂਪਤੀ ਹੁੰਦੇ ਆ। ਹੁਣ ਤਾਂ ਅਸੀਂ ਪਤੀ ਬਣ ਕੇ ਪਛਤਾਉਣ ਡਏ ਆ, ਕਿਉਂਕਿ ਉਹ ਹੈ ਨਹੀਂ। ਹੁਣ ਤਾਂ ਅਸੀਂ ਪਤੀ ਬਣ ਕੇ ਪਛਤਾ ਚੁੱਕਾ। ਕਿਉਂ ਆ? ਇੱਕ ਮਿੰਟ ਜੀ। ਉਹ ਜਿੱਦਾਂ ਸਿਆਣੇ ਕਹਿੰਦੇ ਆ, ਕਹਿੰਦਾ ਬਈ ਨਹਾਉਣਾ ਕੋਈ ਨਹੀਂ ਨਾ, ਰੋਟੀ ਖਾਣੀ ਕੋਈ ਨਹੀਂ, ਵਹੁਟੀ ਲਿਆਣੀ ਕੋਈ ਨਹੀਂ, ਨਹਿਰ 'ਚ ਤਰਨਾ ਕੋਈ ਨਹੀਂ, ਡੁੱਬ ਕੇ ਮਰਨਾ ਕੋਈ ਨਹੀਂ, ਖਾਣ ਪੀਣ ਦੀ ਪਰਵਾਹ ਨਹੀਂ, ਪੱਲੇ ਬੰਨਣ ਨੂੰ ਸੁਆਹ ਨਹੀਂ, ਹਾਂਜੀ, ਮਿੰਟ ਦਾ ਵੇਲ ਨਹੀਂ, ਧੇਲੇ ਦੀ ਸੇਲ ਨਹੀਂ, ਉੱਦਾਂ ਭਾਵੇਂ ਭੁੱਖੇ ਨੰਗੇ ਆ, ਸਾਰੀ ਦੁਨੀਆ ਨਾਲੋਂ ਚੰਗੇ ਆ। ਫੇਰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਜਿੰਨੇ ਵੀ ਸਰੋਤੇ ਇੱਥੇ ਆਏ ਆ, ਮੈਂ ਉਹਨਾਂ ਅੱਗੇ ਫੇਰ ਬੇਨਤੀ ਕਰਦਾ, ਗੁਜ਼ਾਰਿਸ਼ ਕਰਦਾ ਵੀ ਇਸ ਚਮਕੀਲੇ ਦੇ ਮੇਲੇ ਨੂੰ ਪ੍ਰਫੁੱਲਿਤ ਕਰਨ ਦੇ ਲਈ ਜਿੰਨਾ ਵੀ ਤੁਹਾਡੇ ਕੋਲ ਯੋਗਦਾਨ ਦਿੱਤਾ ਜਾਂਦਾ, ਨਹੀਂ ਯੋਗਦਾਨ ਦਿੱਤਾ ਫੇਰ ਵੀ ਇਹਨੂੰ ਮੇਲੇ ਨੂੰ ਪ੍ਰਫੁੱਲਿਤ ਕਰਨ ਵਾਸਤੇ ਵੱਧ ਤੋਂ ਵੱਧ ਸੰਗਤ ਲੈ ਕੇ ਆਇਆ ਕਰੋ। ਇਹ ਮੇਲੇ ਉਦੋਂ ਲੱਗਦੇ ਹੁੰਦੇ ਆ ਜਦੋਂ ਕਿਸੇ ਨੇ ਵਧੀਆ ਕੰਮ ਕੀਤਾ ਹੋਵੇ, ਆਮ ਮੇਲਾ ਨਹੀਂ ਲੱਗਦਾ। ਹੁਣ ਇੱਥੇ ਮੇਰੇ ਵਰਗਾ ਤਾਂ ਭੈਣ ਚੋ ਕੈਪਸੂਲ ਖਾ ਖਾ ਕੇ ਡਿੱਗਿਆ ਪਿਆ ਮਰਿਆ, ਮੇਰਾ ਮੇਲਾ ਕੌਣ ਲਾਊਗਾ? ਸਮਝੇ ਨਾ? ਹੁਣ ਇੰਨੀ ਦੁਨੀਆ ਆਉਂਦੀ ਆ, ਕੋਈ ਉਹਨੇ ਅੱਛਾ ਕਰਮ ਕੀਤਾ ਤਦੇ ਆਈ ਆ। ਉਹਨਾਂ ਦੇ ਨਾਲ ਨਾਲ ਜਿੱਦਾਂ ਸਿਆਣੇ ਕਹਿੰਦੇ ਲੱਕੜ ਸੰਗ ਲੋਹਾ ਤਰ ਜਾਂਦਾ, ਉੱਦਾਂ ਅਸੀਂ ਆ। ਲੇਕਿਨ ਭਾਵੇਂ ਉਹ ਰਿਹਾ ਮੇਰੇ ਕੋਲ ਹੀ ਆ, ਇਹ ਨਹੀਂ ਗੱਲ ਹੈਗੀ। ਮੈਂ ਕਿਹਾ ਵੀ ਅਸਲਾ ਲੈ ਲੈਂਦੇ ਆ, ਕਹਿੰਦਾ ਵੀ ਕਲਾਕਾਰ ਕਾਹਦੇ ਆ ਜੇ ਗੱਲ ਨਾ ਬੰਦਾ ਨਾ ਮਾਰਿਆ। ਬੰਦਾ ਤਾਂ ਗੱਲ ਨਾ ਮਾਰਨਾ ਚਾਹੀਦਾ, ਅਸਲੇ ਨਾਲ ਨਹੀਂ ਮਾਰਨਾ।